ਇਕੱਠੇ ਸੀਗੇ ਤਿੰਨ ਚਾਰ ਜਣੇ ਜੀ। ਉੱਥੇ ਪਹਿਲਾਂ ਦਾਰੂ ਦੂਰੂ ਪੀਂਦੇ ਰਹੇ ਹੈ, ਬਾਅਦ ਚ ਉਹਨਾਂ ਨੇ ਕੋਈ ਚੀਜ਼ ਵਿੱਚ ਮਿਲਾਈ ਹੈ ਤੇ ਉਹਦੇ ਕਰਕੇ ਡੈਥ ਹੋ ਗਈ। ਉਹਨੂੰ ਮਾਰ ਕੇ ਤੇ ਆਪ ਪਾਸੇ ਭੱਜ ਗਏ।
ਇਹ ਦਾਰੂ ਪੀ ਰਹੇ ਸੀ ਇਕੱਠੇ ਤਿੰਨ ਚਾਰ ਜਣੇ, ਉਹਨਾਂ ਵਿੱਚੋਂ ਕਿਸੇ ਇੱਕ ਜਣੇ ਨੇ ਮਤਲਬ ਸਪਰੇਅ ਮਿਲਾ। ਮੰਗ ਕਾਰਵਾਈ ਦੀ ਕਰਦੇ ਹਾਂ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਮੇਰਾ ਨਾਂ ਜੋਗਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਢਾਣੀ ਮੰਡਲਾ ਜੀ।
ਕੀ ਗੱਲ ਕੀ ਹੋਈ ਹੈ ਜੀ?
ਕੱਲ੍ਹ ਜੀ ਇਕੱਠੇ ਸੀਗੇ ਤਿੰਨ ਚਾਰ ਜਣੇ ਜੀ, ਤੇ ਉੱਥੇ ਪਹਿਲਾਂ ਦਾਰੂ ਦੂਰੂ ਪੀਂਦੇ ਰਹੇ ਹੈ, ਬਾਅਦ ਚ ਉਹਨਾਂ ਨੇ ਕੋਈ ਚੀਜ਼ ਵਿੱਚ ਮਿਲਾਈ ਹੈ ਤੇ ਉਹਦੇ ਕਰਕੇ ਡੈਥ ਹੋ ਗਈ। ਉਹਨੂੰ ਮਾਰ ਕੇ ਤੇ ਆਪ ਪਾਸੇ ਭੱਜ ਗਏ ਤੇ ਉਹਨੂੰ ਸਿੱਟੇ ਉੱਥੇ, ਮੁੜ ਕੇ ਨਾ ਉਹਨੂੰ ਸੰਭਾਲਿਆ ਨਾ ਕੀਤਾ। ਸਾਨੂੰ ਕੋਈ ਸੂਚਨਾ ਮਿਲੀ, ਅਸੀਂ ਗਏ। ਮੈਂ ਪੰਚਾਇਤ ਮੈਂਬਰ ਹੈਗਾ ਮੌਕੇ ਦਾ, ਤੇ ਅਸੀਂ ਇਹਨਾਂ ਨੂੰ ਐਸਐਚਓ ਨੂੰ ਵੀ ਕਿਹਾ ਕਾਰਵਾਈ ਤੂੰ ਪੂਰੀ ਕਰ, ਉਹਨਾਂ ਨੂੰ ਗ੍ਰਿਫਤਾਰ ਕਰ, ਜਿੰਨਾ ਚਿਰ ਗ੍ਰਿਫਤਾਰ ਨਹੀਂ ਹੁੰਦੇ ਅਸੀਂ ਡੈੱਡ ਬੋਡੀ ਨਹੀਂ ਚੱਕਾਂਗੇ। ਪੂਰੀ ਕਾਰਵਾਈ ਠੋਕ ਕੇ ਅਸੀਂ ਕਿਹਾ ਵੀ ਕਰ ਇਹਨਾਂ ਤੇ, ਉਹਨਾਂ ਨੂੰ ਗ੍ਰਿਫਤਾਰ ਕਰੋ। ਹਾਂਜੀ, ਉਹ ਕਹਿੰਦੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਂ। ਅਸੀਂ ਕਿਹਾ ਕਿਉਂ ਕਰੋਗੇ ਤੁਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ? ਪੂਰੀ ਕਾਰਵਾਈ ਕਰੋ ਤੁਸੀਂ ਜਿਹੜੀ ਬਣਦੀ ਹੈ।
ਸੁਖਵਿੰਦਰ ਸਿੰਘ।
ਸੁਖਵਿੰਦਰ ਜੀ, ਬ੍ਰਦਰ ਦਾ ਕੀ ਨਾਮ ਸੀਗਾ?
ਕਾਲਾ ਸਿੰਘ।
ਕੀ ਗੱਲ ਹੋਈ ਹੈ?
ਇਹ ਦਾਰੂ ਪੀ ਰਹੇ ਸੀ ਇਕੱਠੇ ਤਿੰਨ ਚਾਰ ਜਣੇ, ਉਹਨਾਂ ਵਿੱਚੋਂ ਕਿਸੇ ਇੱਕ ਜਣੇ ਨੇ ਮਤਲਬ ਸਪਰੇਅ ਮਿਲਾਤੀ ਵਿੱਚ।
ਅੱਛਾ, ਉਹਦੇ ਕਰਕੇ ਡੈਥ ਹੋਈ ਹੈ?
ਹਾਂਜੀ।
ਉਹਦੇ ਕਰਕੇ ਡੈਥ ਹੋਈ ਹੈ?
ਹਾਂਜੀ, ਉਹਦੇ ਕਰਕੇ ਡੈਥ ਹੋਈ ਹੈ।
ਮੰਗ ਕਰਨੇ ਆ ਜੀ ਪੂਰੀ ਕਾਰਵਾਈ ਦੀ।
ਕੀ ਮੰਗ ਕਰਦੇ ਹੋ?
ਮੰਗ ਕਾਰਵਾਈ ਦੀ ਕਰਦੇ ਹਾਂ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜਾ ਮ੍ਰਿਤਕ ਹੈ, ਕੀ ਨਾਮ ਉਹਦਾ, ਕੀ ਕਾਰਵਾਈ ਕੀਤੀ ਗਈ ਹੈ?
ਇਹ ਗੁਰਵਿੰਦਰ ਸਿੰਘ ਆ ਜੀ, ਪਿੰਡ ਦਾ ਤੁੱਤਾ ਜੀ। ਇਹ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਕਾਰਨ ਪਤਾ ਲੱਗਿਆ ਮੌਤ ਦਾ ਕਾਰਨ ਕੀ ਸੀ?
ਨਹੀਂ, ਕੋਈ ਨਹੀਂ ਪਤਾ ਲੱਗਾ, ਪੋਸਟਮਾਰਟਮ ਬਹੁਤ ਪਤਾ ਲੱਗੂਗਾ ਕੀ ਗੱਲਬਾਤ।
ਇਕੱਠੇ ਸੀਗੇ ਤਿੰਨ ਚਾਰ ਜਣੇ ਜੀ। ਉੱਥੇ ਪਹਿਲਾਂ ਦਾਰੂ ਦੂਰੂ ਪੀਂਦੇ ਰਹੇ ਹੈ, ਬਾਅਦ ਚ ਉਹਨਾਂ ਨੇ ਕੋਈ ਚੀਜ਼ ਵਿੱਚ ਮਿਲਾਈ ਹੈ ਤੇ ਉਹਦੇ ਕਰਕੇ ਡੈਥ ਹੋ ਗਈ। ਉਹਨੂੰ ਮਾਰ ਕੇ ਤੇ ਆਪ ਪਾਸੇ ਭੱਜ ਗਏ।
ਇਹ ਦਾਰੂ ਪੀ ਰਹੇ ਸੀ ਇਕੱਠੇ ਤਿੰਨ ਚਾਰ ਜਣੇ, ਉਹਨਾਂ ਵਿੱਚੋਂ ਕਿਸੇ ਇੱਕ ਜਣੇ ਨੇ ਮਤਲਬ ਸਪਰੇਅ ਮਿਲਾ। ਮੰਗ ਕਾਰਵਾਈ ਦੀ ਕਰਦੇ ਹਾਂ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਮੇਰਾ ਨਾਂ ਜੋਗਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਢਾਣੀ ਮੰਡਲਾ ਜੀ।
ਕੀ ਗੱਲ ਕੀ ਹੋਈ ਹੈ ਜੀ?
ਕੱਲ੍ਹ ਜੀ ਇਕੱਠੇ ਸੀਗੇ ਤਿੰਨ ਚਾਰ ਜਣੇ ਜੀ, ਤੇ ਉੱਥੇ ਪਹਿਲਾਂ ਦਾਰੂ ਦੂਰੂ ਪੀਂਦੇ ਰਹੇ ਹੈ, ਬਾਅਦ ਚ ਉਹਨਾਂ ਨੇ ਕੋਈ ਚੀਜ਼ ਵਿੱਚ ਮਿਲਾਈ ਹੈ ਤੇ ਉਹਦੇ ਕਰਕੇ ਡੈਥ ਹੋ ਗਈ। ਉਹਨੂੰ ਮਾਰ ਕੇ ਤੇ ਆਪ ਪਾਸੇ ਭੱਜ ਗਏ ਤੇ ਉਹਨੂੰ ਸਿੱਟੇ ਉੱਥੇ, ਮੁੜ ਕੇ ਨਾ ਉਹਨੂੰ ਸੰਭਾਲਿਆ ਨਾ ਕੀਤਾ। ਸਾਨੂੰ ਕੋਈ ਸੂਚਨਾ ਮਿਲੀ, ਅਸੀਂ ਗਏ। ਮੈਂ ਪੰਚਾਇਤ ਮੈਂਬਰ ਹੈਗਾ ਮੌਕੇ ਦਾ, ਤੇ ਅਸੀਂ ਇਹਨਾਂ ਨੂੰ ਐਸਐਚਓ ਨੂੰ ਵੀ ਕਿਹਾ ਕਾਰਵਾਈ ਤੂੰ ਪੂਰੀ ਕਰ, ਉਹਨਾਂ ਨੂੰ ਗ੍ਰਿਫਤਾਰ ਕਰ, ਜਿੰਨਾ ਚਿਰ ਗ੍ਰਿਫਤਾਰ ਨਹੀਂ ਹੁੰਦੇ ਅਸੀਂ ਡੈੱਡ ਬੋਡੀ ਨਹੀਂ ਚੱਕਾਂਗੇ। ਪੂਰੀ ਕਾਰਵਾਈ ਠੋਕ ਕੇ ਅਸੀਂ ਕਿਹਾ ਵੀ ਕਰ ਇਹਨਾਂ ਤੇ, ਉਹਨਾਂ ਨੂੰ ਗ੍ਰਿਫਤਾਰ ਕਰੋ। ਹਾਂਜੀ, ਉਹ ਕਹਿੰਦੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਂ। ਅਸੀਂ ਕਿਹਾ ਕਿਉਂ ਕਰੋਗੇ ਤੁਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ? ਪੂਰੀ ਕਾਰਵਾਈ ਕਰੋ ਤੁਸੀਂ ਜਿਹੜੀ ਬਣਦੀ ਹੈ।
ਸੁਖਵਿੰਦਰ ਸਿੰਘ।
ਸੁਖਵਿੰਦਰ ਜੀ, ਬ੍ਰਦਰ ਦਾ ਕੀ ਨਾਮ ਸੀਗਾ?
ਕਾਲਾ ਸਿੰਘ।
ਕੀ ਗੱਲ ਹੋਈ ਹੈ?
ਇਹ ਦਾਰੂ ਪੀ ਰਹੇ ਸੀ ਇਕੱਠੇ ਤਿੰਨ ਚਾਰ ਜਣੇ, ਉਹਨਾਂ ਵਿੱਚੋਂ ਕਿਸੇ ਇੱਕ ਜਣੇ ਨੇ ਮਤਲਬ ਸਪਰੇਅ ਮਿਲਾਤੀ ਵਿੱਚ।
ਅੱਛਾ, ਉਹਦੇ ਕਰਕੇ ਡੈਥ ਹੋਈ ਹੈ?
ਹਾਂਜੀ।
ਉਹਦੇ ਕਰਕੇ ਡੈਥ ਹੋਈ ਹੈ?
ਹਾਂਜੀ, ਉਹਦੇ ਕਰਕੇ ਡੈਥ ਹੋਈ ਹੈ।
ਮੰਗ ਕਰਨੇ ਆ ਜੀ ਪੂਰੀ ਕਾਰਵਾਈ ਦੀ।
ਕੀ ਮੰਗ ਕਰਦੇ ਹੋ?
ਮੰਗ ਕਾਰਵਾਈ ਦੀ ਕਰਦੇ ਹਾਂ, ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜਾ ਮ੍ਰਿਤਕ ਹੈ, ਕੀ ਨਾਮ ਆਉਂਦਾ, ਕੀ ਕਾਰਵਾਈ ਕੀਤੀ ਗਈ ਹੈ?
ਇਹ ਗੁਰਵਿੰਦਰ ਸਿੰਘ ਆ ਜੀ, ਪਿੰਡ ਦਾ ਤੁੱਤਾ ਜੀ। ਇਹ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਕਾਰਨ ਪਤਾ ਲੱਗਿਆ ਮੌਤ ਦਾ ਕਾਰਨ ਕੀ ਸੀ?
ਨਹੀਂ, ਕੋਈ ਨਹੀਂ ਪਤਾ ਲੱਗਾ, ਪੋਸਟਮਾਰਟਮ ਬਹੁਤ ਪਤਾ ਲੱਗੂਗਾ ਕੀ ਗੱਲਬਾਤ।
ਇਕੱਠੇ ਸੀਗੇ ਤਿੰਨ ਚਾਰ ਜਣੇ ਜੀ ਉੱਥੇ। ਪਹਿਲਾਂ ਦਾਰੂ ਦੂਰੂ ਪੀਂਦੇ ਰਹੇ ਆ, ਬਾਅਦ ਚ ਉਹਨਾਂ ਨੇ ਕੋਈ ਚੀਜ਼ ਵਿੱਚ ਮਿਲਾਈ ਹੈ ਤੇ ਉਹਦੇ ਕਰਕੇ ਡੈਥ ਹੋ ਗਈ। ਉਹਨੂੰ ਮਾਰ ਕੇ ਤੇ ਆਪ ਪਾਸੇ ਭੱਜ ਗਏ।
ਇਹ ਦਾਰੂ ਪੀ ਰਹੇ ਸੀ ਇਕੱਠੇ ਤਿੰਨ ਚਾਰ ਜਣੇ, ਉਹਨਾਂ ਵਿੱਚੋਂ ਕਿਸੇ ਇੱਕ ਜਣੇ ਨੇ ਮਿਲਾ ਸਪਰੇਅ ਮਿਲਾ। ਮੰਗ ਕਾਰਵਾਈ ਦੀ ਕਰਦੇ ਹਾਂ, ਕਾਰਵਾਈ ਹੋਣੀ ਚਾਹੀਦੀ ਹੈ।
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਢਾਣੀ ਮੰਡਲਾ ਜੀ।
ਕੀ ਗੱਲ ਕੀ ਹੋਈ ਹੈ ਜੀ?
ਕੱਲ ਜੀ ਇਕੱਠੇ ਸੀਗੇ ਤਿੰਨ ਚਾਰ ਜਣੇ ਜੀ, ਤੇ ਉੱਥੇ ਪਹਿਲਾਂ ਦਾਰੂ ਦੂਰੂ ਪੀਂਦੇ ਰਹੇ ਆ, ਬਾਅਦ ਚ ਉਹਨਾਂ ਨੇ ਕੋਈ ਚੀਜ਼ ਵਿੱਚ ਮਿਲਾਈ ਹੈ ਤੇ ਉਹਦੇ ਕਰਕੇ ਡੈਥ ਹੋ ਗਈ। ਉਹਨੂੰ ਮਾਰ ਕੇ ਤੇ ਆਪ ਪਾਸੇ ਭੱਜ ਗਏ ਤੇ ਉਹਨੂੰ ਸਿੱਟੇ ਉੱਥੇ। ਮੁੜ ਕੇ ਨਾ ਉਹਨੂੰ ਸੰਭਾਲਿਆ ਨਾ ਕੀਤਾ। ਸਾਨੂੰ ਕੋਈ ਸੂਚਨਾ ਮਿਲੀ, ਅਸੀਂ ਗਏ। ਮੈਂ ਪੰਚਾਇਤ ਮੈਂਬਰ ਹੈਗਾ ਮੌਕੇ ਦਾ, ਤੇ ਅਸੀਂ ਇਹਨਾਂ ਨੂੰ ਐਸਐਚਓ ਨੂੰ ਵੀ ਕਿਹਾ, ਕਾਰਵਾਈ ਤੂੰ ਪੂਰੀ ਕਰ, ਉਹਨਾਂ ਨੂੰ ਗ੍ਰਿਫਤਾਰ ਕਰ। ਜਿੰਨਾ ਚਿਰ ਗ੍ਰਿਫਤਾਰ ਨਹੀਂ ਹੁੰਦੇ, ਅਸੀਂ ਡੈੱਡ ਬੋਡੀ ਨਹੀਂ ਚੱਕਾਂਗੇ। ਪੂਰੀ ਕਾਰਵਾਈ ਠੋਕ ਕੇ ਅਸੀਂ ਕਿਹਾ ਵੀ ਕਰ ਇਹਨਾਂ ਤੇ, ਉਹਨਾਂ ਨੂੰ ਗ੍ਰਿਫਤਾਰ ਕਰੋ। ਹਾਂਜੀ। ਉਹ ਕਹਿੰਦੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਂ। ਅਸੀਂ ਕਿਹਾ, ਕਿਉਂ ਕਰੋਗੇ ਤੁਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ? ਪੂਰੀ ਕਾਰਵਾਈ ਕਰੋ ਤੁਸੀਂ ਜਿਹੜੀ ਬਣਦੀ ਹੈ।
ਸੁਖਵਿੰਦਰ ਸਿੰਘ।
ਸੁਰਿੰਦਰ ਜੀ, ਬ੍ਰਦਰ ਦਾ ਕੀ ਨਾਮ ਸੀਗਾ?
ਕਾਲਾ ਸਿੰਘ।
ਕੀ ਗੱਲ ਹੋਈ ਹੈ?
ਇਹ ਦਾਰੂ ਪੀ ਰਹੇ ਸੀ ਇਕੱਠੇ ਤਿੰਨ ਚਾਰ ਜਣੇ, ਉਹਨਾਂ ਵਿੱਚੋਂ ਕਿਸੇ ਇੱਕ ਜਣੇ ਨੇ ਮਿਲਾ ਸਪਰੇਅ ਮਿਲਾਤੀ ਵਿੱਚ।
ਅੱਛਾ, ਉਹਦੇ ਕਰਕੇ ਡੈਥ ਹੋਈ ਹੈ?
ਹਾਂਜੀ।
ਉਹਦੇ ਕਰਕੇ ਡੈਥ ਹੋਈ ਹੈ?
ਹਾਂਜੀ, ਉਹਦੇ ਕਰਕੇ ਡੈਥ ਹੋਈ ਹੈ।
ਮੰਗ ਕਰਨੇ ਆ ਜੀ ਪੂਰੀ ਕਾਰਵਾਈ ਦੀ।
ਕੀ ਮੰਗ ਕਰਦੇ ਹੋ?
ਮੰਗ ਕਾਰਵਾਈ ਦੀ ਕਰਦੇ ਹਾਂ, ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜਾ ਮ੍ਰਿਤਕ ਹੈ, ਕੀ ਨਾਮ ਆਉਂਦਾ, ਕੀ ਕਾਰਵਾਈ ਕੀਤੀ ਗਈ ਹੈ?
ਇਹ ਗੁਰਵਿੰਦਰ ਸਿੰਘ ਆ ਜੀ, ਪਿੰਡ ਦਾ ਤੁੱਤਾ ਜੀ। ਇਹ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਕਾਰਨ ਪਤਾ ਲੱਗਿਆ ਮੌਤ ਦਾ ਕਾਰਨ ਕੀ ਸੀ?
ਨਹੀਂ, ਕੋਈ ਨਹੀਂ ਪਤਾ ਲੱਗਾ, ਪੋਸਟਮਾਰਟਮ ਬਹੁਤ ਪਤਾ ਲੱਗੂਗਾ ਕੀ ਗੱਲਬਾਤ।